ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਗੁਰਪੁਰਬ ਆ, ਬਹੁਤ ਹੀ ਸ਼ਰਧਾ ਤੇ ਪਿਆਰ ਦੇ ਨਾਲ ਜੋ 5 ਨਵੰਬਰ ਨੂੰ ਮਨਾਇਆ ਜਾ ਰਿਹਾ ਸੁਲਤਾਨਪੁਰ ਲੋਧੀ ਸਾਹਿਬ ਦੇ ਵਿੱਚ ਦੋਸਤੋ। ਤੇ ਆਜੋ ਆਪਾਂ ਉਸ ਦੇ ਸੰਬੰਧ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ। ਗੁਰਦੁਆਰਾ ਸ਼੍ਰੀ ਹੱਟ ਸਾਹਿਬ ਜੋ ਸੁਲਤਾਨਪੁਰ ਲੋਧੀ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਵੈਸੇ ਕਾਫੀ ਗੁਰਦੁਆਰਾ ਸਾਹਿਬ ਬਣੇ ਨੇ ਸੁਲਤਾਨਪੁਰ ਲੋਧੀ ਸਾਹਿਬ ਦੇ ਵਿੱਚ। ਬੇਬੇ ਨਾਨਕੀ ਦਾ ਘਰ ਹੈ ਉਹਨਾਂ ਦਾ, ਬੇਬੇ ਨਾਨਕੀ ਜੀ ਗੁਰਦੁਆਰਾ ਹੈ, ਗੁਰਦੁਆਰਾ ਸ਼੍ਰੀ ਹੱਟ ਸਾਹਿਬ ਹੈ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਹੈ, ਕਾਫੀ ਗੁਰਦੁਆਰਾ ਸਾਹਿਬ ਨੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਗੁਰਦੁਆਰਾ ਸ਼੍ਰੀ ਹੱਟ ਸਾਹਿਬ। ਜਿਵੇਂ ਤੁਹਾਨੂੰ ਪਤਾ ਹੀ ਕਿ ਜਦੋਂ ਬੇਬੇ ਨਾਨਕੀ ਜੀ ਦਾ ਵਿਆਹ ਭਾਈਆ ਜੈ ਰਾਮ ਜੀ ਦੇ ਨਾਲ ਸੁਲਤਾਨਪੁਰ ਲੋਧੀ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ, ਦੱਸਿਆ ਜਾਂਦਾ ਕਿ 1475 ਦੇ ਆਸ-ਪਾਸ ਇਹਨਾਂ ਦਾ ਵਿਆਹ ਹੋਇਆ ਭਾਈਆ ਜੈ ਰਾਮ ਜੀ ਦੇ ਨਾਲ ਬੇਬੇ ਨਾਨਕੀ ਜੀ ਦਾ। ਤਾਂ ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ 1483 ਦੇ ਆਸ-ਪਾਸ ਇੱਥੇ ਆਪਣੀ ਬੇਬੇ ਨਾਨਕੀ ਜੀ ਆਪਣੀ ਭੈਣ ਦੇ ਨਾਲ ਉਹ ਇੱਥੇ ਆ ਕੇ ਸੁਲਤਾਨਪੁਰ ਲੋਧੀ ਨਾਲ ਰਹਿਣ ਲੱਗ ਪਏ ਦੋਸਤੋ। ਤਾਂ ਜਦੋਂ ਇੱਥੇ ਆ ਕੇ ਰਹਿਣ ਲੱਗ ਪਏ ਤਾਂ ਉਹਨਾਂ ਦੇ ਜੋ ਜੀਜਾ ਜੀ, ਮਤਲਬ ਬੇਬੇ ਨਾਨਕੀ ਦੇ ਜੋ ਘਰ ਵਾਲੇ ਸੀ ਭਾਈਆ ਜੈ ਰਾਮ ਜੀ, ਉਹ ਦੌਲਤ ਖਾਨ ਦਾ ਜੋ ਮੋਦੀਖਾਨਾ ਸੀ ਨਵਾਬ ਦੌਲਤ ਖਾਨ ਦਾ, ਤਾਂ ਉੱਥੇ ਕਿਸੇ ਉੱਚੇ ਅਹੁਦੇ ਤੇ ਮਤਲਬ ਨੌਕਰੀ ਕਰਦੇ ਸਨ। ਤਾਂ ਜਦੋਂ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ, ਭਾਈਆ ਜੈ ਰਾਮ ਜੀ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੂੰ ਵੀ ਕਿਸੇ ਕੰਮ ਤੇ ਲਾਇਆ ਜਾਵੇ, ਤਾਂ ਭਾਈਆ ਜੈ ਰਾਮ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਨਾਲ ਉੱਥੇ ਨਵਾਬ ਦੌਲਤ ਖਾਂ ਮੋਦੀਖਾਨੇ ਦੇ ਵਿੱਚ ਉਹਨਾਂ ਨੂੰ ਉੱਥੇ ਨੌਕਰੀ ਤੇ ਲਾ ਲਿਆ, ਤੇ ਜਿੱਥੇ ਕਿ ਉਹਨਾਂ ਦਾ ਇੱਕ ਅਨਾਜ ਦਾ ਭੰਡਾਰ ਸੀ ਮੋਦੀਖਾਨੇ ਦੇ ਵਿੱਚ। ਤਾਂ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜੋ ਡਿਊਟੀ ਦਿੱਤੀ ਕਿ ਜੋ ਉੱਥੇ ਅਨਾਜ ਸੀਗਾ, ਜੋ ਗਰੀਬ ਲਾ ਲਓ ਜਾਂ ਜੋ ਵੀ ਸਾਰੇ ਲੋੜਵੰਦ ਅਨਾਜ ਲੈਣ ਆਉਂਦੇ ਸੀ, ਤਾਂ ਉਹ ਅਨਾਜ ਉੱਥੇ ਤੋਲਿਆ ਕਰਦੇ ਸਨ। ਉਸ ਤੋਂ ਬਾਅਦ ਕੀ ਹੋਇਆ ਕਿ ਜਿਵੇਂ ਹੀ ਉਹ ਉਸ ਤੋਂ ਬਾਅਦ ਜਦੋਂ ਡੇਲੀ ਬੇਸ ਤੇ ਤਕਰੀਬਨ ਦੇਖਿਆ ਜਾਵੇ ਕਿ ਗੁਰੂ ਨਾਨਕ ਦੇਵ ਜੀ ਕੋਲ ਜਦੋਂ ਗਰੀਬ, ਮਜ਼ਦੂਰ ਜਾਂ ਹੋਰ ਬੇਸਹਾਰਾ ਅਨਾਜ ਲੈਣ ਆਇਆ ਕਰਨ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਤੇਰਾ ਤੇਰਾ ਕਹਿ ਕੇ ਤੇ ਅਨਾਜ ਵੱਧ ਤੋਲ ਦਿਆ ਕਰਨ। ਤਾਂ ਜਦੋਂ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਸ੍ਰੀ ਗੁਰੂ ਨਾਨਕ ਦੇਵ ਦੀ ਸ਼ਿਕਾਇਤ ਆ, ਇਹਨਾਂ ਦੇ ਜੋ ਨਾਲ ਮੋਦੀਖਾਨੇ 'ਚ ਕੰਮ ਕਰਦੇ ਸੀ, ਉਹਨਾਂ ਨੇ ਸ਼ਿਕਾਇਤ ਨਵਾਬ ਦੌਲਤ ਖਾਂ ਕੋਲੇ ਗੁਰੂ ਨਾਨਕ ਦੇਵ ਦੀ ਸ਼ਿਕਾਇਤ ਕੀਤੀ। ਤਾਂ ਉਹਨਾਂ ਨੇ, ਨਵਾਬ ਦੌਲਤ ਖਾਂ ਨੇ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਤੁਹਾਡਾ ਜੋ ਰਿਸ਼ਤੇਦਾਰ ਹੈ ਇੱਥੇ ਕੰਮ ਤੇ ਲੱਗਿਆ ਹੋਇਆ ਹੈ, ਵੀ ਉਹ ਸਾਡਾ ਅਨਾਜ ਵੱਧ ਤੋਲ ਰਿਹਾ, ਲੋਕਾਂ ਨੂੰ ਤੇਰਾ ਤੇਰਾ ਕਹਿ ਕੇ ਤੋਲੀ ਜਾ ਰਿਹਾ ਹੈ ਕਿ ਸਾਨੂੰ ਸਾਡਾ ਜੋ ਮੋਦੀਖਾਨਾ ਕਹਿ ਦਈਏ ਜਾਂ ਅਨਾਜ ਭੰਡਾਰ, ਉਹਨੂੰ ਘਾਟਾ ਪੈ ਰਿਹਾ, ਅਸੀਂ ਇਸ ਨੂੰ ਨੌਕਰੀ ਤੋਂ ਹਟਾ ਰਹੇ ਹਾਂ ਦੋਸਤੋ। ਤਾਂ ਇਸ ਤਰ੍ਹਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਲਾਸਟ ਇਹਨਾਂ ਦਾ ਹਿਸਾਬ ਕੀਤਾ ਗਿਆ ਤੇ ਹਟਾਉਣ ਦੀ ਗੱਲ ਆਖੀ ਗਈ, ਜਦੋਂ ਸਾਰਾ ਹਿਸਾਬ ਕਿਤਾਬ ਕੀਤਾ ਗਿਆ ਤਾਂ ਫਿਰ ਵੀ ਉਹ ਦੱਸਿਆ ਜਾਂਦਾ ਕਿ ਕਾਫੀ ਰੁਪਏ ਸੀ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਵਾਬ ਦੌਲਤ ਖਾਂ ਮੋਦੀਖਾਨੇ ਵੱਲ ਜੋ ਸੀਗੇ, ਉਹ ਵੱਧ ਗਏ ਸਨ ਦੋਸਤੋ। ਤਾਂ ਉਸ ਤੋਂ ਬਾਅਦ ਹੀ ਇੱਥੇ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਗੁਰਦੁਆਰਾ ਸਾਹਿਬ ਬੇਰ ਸਾਹਿਬ ਹੈ, ਜਿੱਥੇ ਉਸ ਤੋਂ ਬਾਅਦ ਬੇਈ ਨਦੀ ਹੈ, ਬੇਈ ਨਦੀ ਤੇ ਜਾ ਕੇ ਇਸ਼ਨਾਨ ਕਰਿਆ ਕਰਦੇ ਸਨ ਤੇ ਉੱਥੇ ਜਦੋਂ 3 ਦਿਨ ਅਲੋਪ ਰਹੇ, ਤਾਂ ਜਦੋਂ ਨਾਲ ਦੀ ਸੰਗਤ ਸੀ ਉਹਨਾਂ ਦੇ ਉੱਥੇ ਰੋਜ਼ ਜੋ ਜਾਂਦੀ ਸੀ, ਤਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ 3 ਦਿਨ ਬੇਈ ਦੇ ਵਿੱਚ ਅਲੋਪ ਰਹੇ, ਤਾਂ ਲੋਕਾਂ ਨੇ ਸਮਝਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆ ਜਿਹੜੇ ਉਹ ਬੇਈ ਨਦੀ ਦੇ ਵਿੱਚ ਡੁੱਬ ਗਏ ਹਨ। ਪਰ ਉਹਨਾਂ ਨੇ 3 ਦਿਨਾਂ ਬਾਅਦ ਜਦੋਂ ਦੁਬਾਰਾ ਫਿਰ ਪ੍ਰਗਟ ਹੋਏ ਤੇ ਉਹਨਾਂ ਨੇ ਉੱਥੇ ਹੀ ਆਪਣੇ ਬਾਣੀ ਦਾ ਜੋ ਰਚਨਾ ਕੀਤੀ, ਪਹਿਲੀ ਪੌੜੀ ਦੀ ਰਚਨਾ ਕੀਤੀ ਅਤੇ ਸਾਰਿਆਂ ਨੂੰ ਸੰਦੇਸ਼ ਦਿੱਤਾ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਤੇ ਸਾਰਿਆਂ ਨੂੰ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋਣ ਦੇ ਲਈ ਮਤਲਬ ਸਾਰਿਆਂ ਨੂੰ ਇੱਕ ਸੰਦੇਸ਼ ਦਿੱਤਾ ਤੇ ਇੱਕ ਗੁਰਬਾਣੀ ਦਾ ਸੰਦੇਸ਼ ਦਿੱਤਾ ਦੋਸਤੋ। ਤਾਂ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ ਪੂਰੇ 14 ਸਾਲ 9 ਮਹੀਨੇ ਅਤੇ 13 ਦਿਨ ਇੱਥੇ ਸੁਲਤਾਨਪੁਰ ਲੋਧੀ ਸਾਹਿਬ ਦੇ ਵਿੱਚ ਗੁਜ਼ਾਰੇ ਤੇ ਲੋਕਾਂ ਨੂੰ ਸਿੱਧੇ ਰਸਤੇ ਤੇ ਗੁਰਬਾਣੀ ਦੇ ਨਾਲ ਜੋੜਿਆ ਦੋਸਤੋ। ਤਾਂ ਇਸ ਤਰ੍ਹਾਂ ਹੀ ਹੁਣ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਗੁਰਪੁਰਬ ਹੈ, ਉਹ 5 ਨਵੰਬਰ ਨੂੰ ਸੁਲਤਾਨਪੁਰ ਲੋਧੀ ਦੇ ਜੋ ਗੁਰਦੁਆਰਾ ਬੇਰ ਸਾਹਿਬ ਹੈ, ਉੱਥੇ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਦੋਸਤੋ। ਤਾਂ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬੇਬੇ ਭੈਣ ਨਾਨਕੀ ਦੇ ਨਾਲ ਉਹ ਇੱਥੇ ਰਹੇ, ਤਾਂ ਸ੍ਰੀ ਗੁਰੂ ਬੇਬੇ ਨਾਨਕੀ ਜੀ ਦਾ ਮਤਲਬ ਵਿਆਹ ਇੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਭਾਈਆ ਜੈ ਰਾਮ ਜੀ ਦੇ ਨਾਲ ਹੋਇਆ ਸੀ। ਤਾਂ ਇੱਥੇ ਭਾਈਆ ਜੈ ਰਾਮ ਜੀ ਦਾ ਘਰ ਆ, ਜਿਹਨੂੰ ਬੇਬੇ ਨਾਨਕੀ ਦਾ ਘਰ ਕਹਿ ਲਈਏ, ਪੁਰਾਤਨ ਘਰ ਆ ਜਿਨ੍ਹਾਂ ਦਾ, ਜਿੱਥੇ ਉਹ ਵਿਆਹ ਕੇ ਆਏ ਸੀ ਬੇਬੇ ਨਾਨਕੀ ਜੀ, ਤਾਂ ਉਹ ਘਰ ਵੀ ਇੱਥੇ ਮੌਜੂਦ ਹੈ ਦੋਸਤੋ। ਤਾਂ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਇਸ ਗੁਰਪੁਰਬ ਦੀਆਂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਧੰਨ ਗੁਰੂ ਮਹਾਰਾਜ ਜੀ, ਗੁਰੂ ਨਾਨਕ ਦੇਵ ਮਹਾਰਾਜ ਸਾਰਿਆਂ ਤੇ ਕਿਰਪਾ ਬਣਾਈ ਰੱਖਣ ਦੋਸਤੋ।